12 ਡੱਬੇ ਲੱਗੇ ਆ ਬਠਿੰਡੇ ਵਾਲੀ ਰੇਲ ਨੂੰ, 12 ਡੱਬੇ ਲੱਗੇ ਆ ਬਠਿੰਡੇ ਵਾਲੀ ਰੇਲ ਨੂੰ। ਚਾਚੀ ਲੁੱਚੀ ਚੱਲੀ ਆ ਮਿੱਟੀ ਦੇ ਤੇਲ ਨੂੰ, ਚਾਚੀ ਲੁੱਚੀ ਚੱਲੀ ਆ ਮਿੱਟੀ ਦੇ ਤੇਲ ਨੂੰ। ਆ ਜਾ ਨੀ ਤੂੰ, ਬਹਿ ਜਾ ਨੀ ਤੂੰ, ਰਾਤ ਕਟਾ ਜਾ ਮੇਰੀ ਨੀ, ਮੈਂ ਭਰ ਦੂੰ ਬੋਤਲ ਤੇਰੀ ਨੀ ਮਿੱਟੀ ਦੇ ਤੇਲ ਨੂੰ। 12 ਡੱਬੇ ਲੱਗੇ ਆ ਬਠਿੰਡੇ ਵਾਲੀ ਰੇਲ ਨੂੰ, 12 ਡੱਬੇ ਲੱਗੇ ਆ ਬਠਿੰਡੇ ਵਾਲੀ ਰੇਲ ਨੂੰ। ਤਾਈ ਨਖਰੋ ਚੱਲੀ ਆ ਮਿੱਟੀ ਦੇ ਤੇਲ ਨੂੰ, ਤਾਈ ਨਖਰੋ ਚੱਲੀ ਆ ਮਿੱਟੀ ਦੇ ਤੇਲ ਨੂੰ। ਆ ਜਾ ਨੀ ਤੂੰ, ਬਹਿ ਜਾ ਨੀ ਤੂੰ, ਰਾਤ ਕਟਾ ਜਾ ਮੇਰੀ ਨੀ, ਮੈਂ ਭਰ ਦੂੰ ਬੋਤਲ ਤੇਰੀ ਨੀ ਮਿੱਟੀ ਦੇ ਤੇਲ ਨੂੰ। 12 ਡੱਬੇ ਲੱਗੇ ਆ ਬਠਿੰਡੇ ਵਾਲੀ ਰੇਲ ਨੂੰ, 12 ਡੱਬੇ ਲੱਗੇ ਆ ਬਠਿੰਡੇ ਵਾਲੀ ਰੇਲ ਨੂੰ। ਭੂਆ ਨਖਰੋ ਚੱਲੀ ਆ ਮਿੱਟੀ ਦੇ ਤੇਲ ਨੂੰ, ਭੂਆ ਨਖਰੋ ਚੱਲੀ ਆ ਮਿੱਟੀ ਦੇ ਤੇਲ ਨੂੰ। ਆ ਜਾ ਨੀ ਤੂੰ, ਬਹਿ ਜਾ ਨੀ ਤੂੰ, ਰਾਤ ਕਟਾ ਜਾ ਮੇਰੀ ਨੀ, ਮੈਂ ਭਰ ਦੂੰ ਬੋਤਲ ਤੇਰੀ ਨੀ ਮਿੱਟੀ ਦੇ ਤੇਲ ਨੂੰ। 12 ਡੱਬੇ ਲੱਗੇ ਨੇ ਬਠਿੰਡੇ ਵਾਲੀ ਰੇਲ ਨੂੰ, 12 ਡੱਬੇ ਲੱਗੇ ਨੇ ਬਠਿੰਡੇ ਵਾਲੀ ਰੇਲ ਨੂੰ। ਹਾਏ ਨੀ ਮੀਂਹ ਪੈਂਦਾ ਗੱਡੇ ਤੇ, ਮੇਰੇ ਨਾਲ ਰੁੱਸ ਨੀ ਗਿਆ ਫਗਵਾੜੇ ਅੱਡੇ ਤੇ। ਮੇਰੇ ਨਾਲ ਰੁੱਸ ਨੀ ਗਿਆ ਬੱਸਾਂ ਵਾਲੇ ਅੱਡੇ ਤੇ, ਮੇਰੇ ਨਾਲ ਰੁੱਸ ਨੀ ਗਿਆ ਬੱਸਾਂ ਵਾਲੇ ਅੱਡੇ ਤੇ। ਸੱਪ ਚੜ੍ਹਦਾ ਸੋਟੀ ਤੇ, ਰੁੱਸੇ ਨੂੰ ਮਨਾਉਣ ਚੱਲੀ ਆਂ ਵੇ ਖੰਡ ਪਾ ਕੇ ਰੋਟੀ ਤੇ। ਰੁੱਸੇ ਨੂੰ ਮਨਾਉਣ ਚੱਲੀ ਆਂ ਵੇ ਖੰਡ ਪਾ ਕੇ ਰੋਟੀ ਤੇ। ਮੀਂਹ ਪੈਂਦਾ ਹੋਟਲ ਤੇ, ਮੀਂਹ ਪੈਂਦਾ ਹੋਟਲ ਤੇ, ਮੇਰੇ ਨਾਲ ਰੁੱਸ ਨੀ ਗਿਆ ਲਿਮਕੇ ਦੀ ਬੋਤਲ ਤੇ। ਮੇਰੇ ਨਾਲ ਰੁੱਸ ਨੀ ਗਿਆ ਲਿਮਕੇ ਦੀ ਬੋਤਲ ਤੇ। ਮੀਂਹ ਪੈਂਦਾ ਟੋਬੇ ਤੇ, ਮੀਂਹ ਪੈਂਦਾ ਟੋਬੇ ਤੇ, ਰੁੱਸੇ ਹੋਏ ਨਹੀਂ ਮੰਨਦੇ ਪੁੱਤ ਵਿਗੜੇ ਗਦੂਤਾਂ ਜੇ। ਰੁੱਸੇ ਹੋਏ ਨਹੀਂ ਮੰਨਦੇ ਪੁੱਤ ਵਿਗੜੇ ਗਦੂਤਾਂ ਜੇ। ਦੋ ਆਂਟਾਂ ਟੱਪ ਆਈਆਂ, ਦੋ ਆਂਟਾਂ ਟੱਪ ਆਈਆਂ। ਵੇ ਛੇਤੀ ਛੇਤੀ ਗੱਲ ਕਰ ਲਾ, ਮੁੰਡਾ ਰੋਂਦਾ ਈ ਛੱਡ ਆਈਆਂ। ਵੇ ਛੇਤੀ ਛੇਤੀ ਗੱਲ ਕਰ ਲਾ, ਮੁੰਡਾ ਰੋਂਦਾ ਈ ਛੱਡ ਆਈਆਂ। ਮੀਂਹ ਪੈਂਦਾ ਸ਼ਰਾਟੇ ਦਾ, ਮੀਂਹ ਪੈਂਦਾ ਸ਼ਰਾਟੇ ਦਾ, ਭਿੱਜ ਗਈ ਬਾਹਰ ਖੜੀ ਵੇ ਕੁੰਡਾ ਖੋਲ ਬਰਾਂਡੇ ਦਾ। ਭਿੱਜ ਗਈ ਮੈਂ ਬਾਹਰ ਖੜੀ ਵੇ ਕੁੰਡਾ ਖੋਲ ਬਰਾਂਡੇ ਦਾ। ਬੱਲੇ ਬੱਲੇ ਵੀ ਦੁੱਧ ਪੀ ਕੇ ਜਾਵੀਂ ਬਚਨੋ, ਹਾਕਾਂ ਮਾਰਦੇ ਬੱਕਰੀਆਂ ਵਾਲੇ। ਵੀ ਦੁੱਧ ਪੀ ਕੇ ਜਾਈਂ ਬਚਨੋ, ਹਾਕਾਂ ਮਾਰਦੇ ਬੱਕਰੀਆਂ ਵਾਲੇ। ਦੁੱਧ ਪੀ ਕੇ ਜਾਈਂ ਬਚਨੋ। ਬੱਲੇ ਬੱਲੇ ਵੀ ਦੁੱਧ ਦੇ ਗਲਾਸ ਬਦਲੇ, ਜਾਰੀ ਤੋੜ ਗਏ ਬੱਕਰੀਆਂ ਵਾਲੇ। ਦੁੱਧ ਦੇ ਗਲਾਸ ਬਦਲੇ, ਜਾਰੀ ਤੋੜ ਗਏ ਬੱਕਰੀਆਂ ਵਾਲੇ। ਦੁੱਧ ਦੇ ਗਲਾਸ ਬਦਲੇ। ਬੱਲੇ ਬੱਲੇ ਵੀ ਬੱਕਰੀ ਦਾ ਦੁੱਧ ਗਰਮੀ, ਕੁੜੀਏ ਛੱਡ ਗੁੱਜਰਾਂ ਦੀ ਜਾਰੀ। ਬੱਕਰੀ ਦਾ ਦੁੱਧ ਗਰਮੀ, ਕੁੜੀਏ ਛੱਡ ਗੁੱਜਰਾਂ ਦੀ ਜਾਰੀ। ਬੱਕਰੀ ਦਾ ਦੁੱਧ ਗਰਮੀ। ਬੱਲੇ ਬੱਲੇ ਵੀ ਪੱਟੀ ਤੇਰੇ ਡੱਬੇ ਖੇਸ ਦੀ, ਵੇ ਮੈਂ ਕਿਸੇ ਦੀ ਪੱਟੀ ਨਾ ਪੱਟ ਹੋਵਾਂ, ਪੱਟੀ ਤੇਰੇ ਡੱਬੇ ਖੇਸ ਦੀ। ਬੱਲੇ ਬੱਲੇ ਵੀ ਲੋਕਾਂ ਪਾਣੇ ਸੱਪ ਸੂੰਕਦਾ, ਤੰਬਾ ਜ਼ਾਰ ਦਾ ਫਰਾਟੇ ਮਾਰੇ। ਵੀ ਲੋਕਾਂ ਪਾਣੇ ਸੱਪ ਸੂੰਕਦਾ, ਤੰਬਾ ਜ਼ਾਰ ਦਾ ਫਰਾਟੇ ਮਾਰੇ। ਲੋਕਾਂ ਪਾਣੇ ਸੱਪ ਸੂੰਘਦਾ। ਬੱਲੇ ਬੱਲੇ ਵੀ ਬੰਨੇ ਬੰਨੇ ਲਾ ਲਾ ਬੇਰੀਆਂ, ਚਿੱਤ ਬੱਕਰੀ ਲੈਣ ਨੂੰ ਕਰਦਾ। ਵੀ ਬੰਨੇ ਬੰਨੇ ਲਾ ਲਾ ਬੇਰੀਆਂ। ਅੱਜ ਨਣਦੇ ਨੀ ਮੇਰੀ ਪਾਣੀ ਦੀ ਵਾਰੀ, ਅੱਜ ਨਣਦੇ ਨੀ ਮੇਰੀ ਪਾਣੀ ਦੀ ਵਾਰੀ। ਪਾਣੀ ਭਰ ਕੇ ਜਾਣਾ ਨੀ ਮੱਕੀ ਨੂੰ, ਹਾਣਾ ਨਣਦੇ ਰੋਂਦਾ ਚੁੱਕੀ ਨੀ ਪੱਪੀ ਨੂੰ। ਹਾਣਾ ਨਣਦੇ ਨੀ ਰੋਂਦਾ ਚੁੱਕੀ ਨੀ ਪੱਪੀ ਨੂੰ। ਅੱਜ ਨਣਦੇ ਨੀ ਆਟਾ ਪੀਸਣੇ ਦੀ ਵਾਰੀ, ਅੱਜ ਨਣਦੇ ਨੀ ਆਟਾ ਪੀਸਣੇ ਦੀ ਵਾਰੀ। ਧੁੱਪੇ ਸੁਕਾ ਕੇ ਪੀਸਾਂ ਨੀ ਮੱਕੀ ਨੂੰ, ਹਾਣਾ ਨਣਦੇ ਨੀ ਰੋਂਦਾ ਚੱਕੀ ਨੀ ਪੱਪੀ ਨੂੰ। ਹਾਣਾ ਨਣਦੇ ਨੀ ਰੋਂਦਾ ਚੁੱਕੀ ਨੀ ਪੱਪੀ ਨੂੰ।
ਅੱਜ ਨਣਦੇ ਨੀ ਧਾਰ ਕੱਢਣੇ ਦੀ ਵਾਰੀ, ਅੱਜ ਨਣਦੇ ਮੇਰੀ ਧਾਰ ਕੱਢਣੇ ਦੀ ਵਾਰੀ। ਖਿੱਚ ਖਿੱਚ ਮੱਝ ਅੱਗੇ ਬੰਨਾਂ ਨੀ ਕੱਟੀ ਨੂੰ, ਹਾੜਾ ਨਣਦੇ ਨੀ ਰੋਂਦਾ ਚੱਕੀ ਨੀ ਪੱਪੀ ਨੂੰ, ਹਾੜਾ ਨਣਦੇ ਨੀ ਰੋਂਦਾ ਚੱਕੀ ਨੀ ਪੱਪੀ ਨੂੰ। ਅੱਜ ਨਣਦੇ ਦੁੱਧ ਰਿੜਕਣ ਦੀ ਵਾਰੀ, ਅੱਜ ਨਣਦੇ ਨੀ ਦੁੱਧ ਰਿੜਕਣੇ ਦੀ ਵਾਰੀ। ਸੱਸ ਸਾਂਭੇ ਮੱਖਣ ਮੈਂ ਸਾਂਭਾਂ ਨੀ ਲੱਸੀ ਨੂੰ, ਹਾੜਾ ਨਣਦੇ ਨੀ ਰੋਂਦਾ ਚੱਕੀ ਨੀ ਪੱਪੀ ਨੂੰ, ਹਾੜਾ ਨਣਦੇ ਨੀ ਰੋਂਦਾ ਚੱਕੀ ਨੀ ਪੱਪੀ ਨੂੰ, ਹਾੜਾ ਨਣਦੇ ਨੀ ਰੋਂਦਾ। ਨੀ ਮੈਂ ਬੰਨੇ ਬਨੇਰੇ ਤੇਰੇ ਬਦਲੇ, ਨੀ ਮੈਂ ਬੰਨੇ ਬਨੇਰੇ ਤੇਰੇ ਬਦਲੇ, ਨੀ ਤੂੰ ਇੱਕ ਪਲ ਆ ਜਾ ਮੇਰੇ ਬਦਲੇ, ਨੀ ਤੂੰ ਇੱਕ ਪਲ ਆ ਜਾ ਮੇਰੇ ਬਦਲੇ, ਨੀ ਤੂੰ ਆ ਜਾ ਆ ਜਾ ਗੋਰੀਏ, ਨੀ ਮੇਰਾ ਦਿਲ ਨਹੀਂ ਓ ਲੱਗਦਾ ਤੇਰੇ ਬਦਲੇ, ਮੇਰਾ ਦਿਲ ਨਹੀਂ ਓ ਲੱਗਦਾ ਤੇਰੇ ਬਦਲੇ। ਵੇ ਮੈਂ ਕੀ ਕਣ ਆਵਾਂ ਰਾਂਝਣਾ ਵੇ, ਤੇਰੀ ਮਾਂ ਪਈ ਜਾਗੇ ਵਿੱਚ ਵਿਹੜੇ, ਆਪੇ ਵਾਂਢੇ ਤੁਰ ਜਾਏਗੀ ਅਸਾਂ ਵਸਣਾ, ਆਪੇ ਵਾਂਢੇ ਤੁਰ ਜਾਏਗੀ ਅਸਾਂ ਵਸਣਾ। ਨੀ ਮੈਂ ਬੰਨੇ ਬਨੇਰੇ ਤੇਰੇ ਬਦਲੇ, ਨੀ ਮੈਂ ਬੰਨੇ ਬਨੇਰੇ ਤੇਰੇ ਬਦਲੇ, ਨੀ ਤੂੰ ਇੱਕ ਪਲ ਆ ਜਾ ਮੇਰੇ ਬਦਲੇ, ਨੀ ਤੂੰ ਇੱਕ ਪਲ ਆ ਜਾ ਮੇਰੇ ਬਦਲੇ, ਨੀ ਤੂੰ ਆ ਜਾ ਆ ਜਾ ਗੋਰੀਏ, ਨੀ ਮੇਰਾ ਦਿਲ ਨਹੀਂ ਓ ਲੱਗਦਾ ਤੇਰੇ ਬਦਲੇ, ਮੇਰਾ ਦਿਲ ਨਹੀਂ ਓ ਲੱਗਦਾ ਤੇਰੇ ਬਦਲੇ। ਵੇ ਮੈਂ ਕੀ ਕਣ ਆਵਾਂ ਰਾਂਝਣਾ ਵੇ, ਤੇਰਾ ਪਿਓ ਪਿਆ ਜਾਗੇ ਵਿੱਚ ਵਿਹੜੇ, ਤੇਰਾ ਪਿਓ ਪਿਆ ਜਾਗੇ ਵਿੱਚ ਵਿਹੜੇ। ਆਪੇ ਖੂਹ ਤੇ ਤੁਰ ਜਾਏਗਾ ਅਸਾਂ ਵਸਣਾ, ਆਪੇ ਖੂਹ ਤੇ ਤੁਰ ਜਾਏਗਾ ਅਸਾਂ ਵਸਣਾ। ਨੀ ਮੈਂ ਬੰਨੇ ਬਨੇਰੇ ਤੇਰੇ ਬਦਲੇ, ਨੀ ਮੈਂ ਬੰਨੇ ਬਨੇਰੇ ਤੇਰੇ ਬਦਲੇ, ਨੀ ਤੂੰ ਇੱਕ ਪਲ ਆ ਜਾ ਮੇਰੇ ਬਦਲੇ, ਨੀ ਤੂੰ ਇੱਕ ਪਲ ਆ ਜਾ ਮੇਰੇ ਬਦਲੇ, ਨੀ ਤੂੰ ਆ ਜਾ ਆ ਜਾ ਗੋਰੀਏ ਨੀ ਮੇਰਾ ਦਿਲ ਨਹੀਂਓ ਲੱਗਦਾ ਤੇਰੇ ਬਦਲੇ, ਮੇਰਾ ਦਿਲ ਨਹੀਂਓ ਲੱਗਦਾ ਤੇਰੇ ਬਦਲੇ। ਵੇ ਮੈਂ ਕੀਕਣ ਆਵਾਂ ਰਾਂਝਣਾ ਵੇ ਤੇਰੀ ਭੈਣ ਪਈ ਜਾਗੇ ਵਿੱਚ ਵਿਹੜੇ, ਤੇਰੀ ਭੈਣ ਪਈ ਜਾਗੇ ਵਿੱਚ ਵਿਹੜੇ। ਆਪੇ ਸਹੁਰੇ ਤੁਰ ਜਾਏਗੀ ਅਸਾਂ ਵਸਣਾ, ਆਪੇ ਸਹੁਰੇ ਤੁਰ ਜਾਏਗੀ ਅਸਾਂ ਵਸਣਾ। ਨੀ ਮੈਂ ਬੰਨੇ ਬਨੇਰੇ ਤੇਰੇ ਬਦਲੇ, ਨੀ ਮੈਂ ਬੰਨੇ ਬਨੇਰੇ ਤੇਰੇ ਬਦਲੇ। ਨੀ ਤੂੰ ਇੱਕ ਪਲ ਆ ਜਾ ਮੇਰੇ ਬਦਲੇ, ਨੀ ਤੂੰ ਇੱਕ ਪਲ ਆ ਜਾ ਮੇਰੇ ਬਦਲੇ। ਨੀ ਤੂੰ ਆ ਜਾ ਆ ਜਾ ਗੋਰੀਏ ਨੀ ਮੇਰਾ ਦਿਲ ਨਹੀਂਓ ਲੱਗਦਾ ਤੇਰੇ ਬਦਲੇ, ਮੇਰਾ ਦਿਲ ਨਹੀਂਓ ਲੱਗਦਾ ਤੇਰੇ ਬਦਲੇ। ਵੇ ਮੈਂ ਕੀਕਣ ਆਵਾਂ ਰਾਂਝਣਾ ਵੇ ਤੇਰੀ ਭਾਬੋ ਪਈ ਜਾਗੇ ਵਿੱਚ ਵਿਹੜੇ, ਤੇਰੀ ਭਾਬੋ ਪਈ ਜਾਗੇ ਵਿੱਚ ਵਿਹੜੇ। ਆਪੇ ਪੇਕੇ ਤੁਰ ਜਾਏਗੀ ਅਸਾਂ ਵਸਣਾ, ਨੀ ਮੈਂ ਬੰਨੇ ਬਨੇਰੇ ਤੇਰੇ ਬਦਲੇ, ਨੀ ਮੈਂ ਬੰਨੇ ਬਨੇਰੇ ਤੇਰੇ ਬਦਲੇ। ਨੀ ਤੂੰ ਇੱਕ ਪਲ ਆ ਜਾ ਮੇਰੇ ਬਦਲੇ।